ਬੈਂਕਾਂ ਤੋਂ ਜਿਹੜੇ ਲੋਨ ਲਏ ਆ, ਉਹਦੀ ਪ੍ਰੋਜੈਕਸ਼ਨ ਹੈ ਔਰ ਕਹਿੰਦੇ ਆ ਵੀ ਪਹਿਲੇ ਸਾਲ ਅਸੀਂ 31,000 ਕਰੋੜ ਚੱਕਿਆ। ਮੈਂ ਦਾਅਵੇ ਨਾਲ ਕਹਿਣਾ ਕਿ ਇਹਨਾਂ ਨੇ ਜਿਹੜਾ ਬਜਟ ਅੱਜ ਪੇਸ਼ ਕੀਤਾ ਹੈ 2-4 ਦਿਨ ਪਹਿਲਾਂ, ਉਹ ਚ ਪਹਿਲੇ ਸਾਲ 47,262 ਕਰੋੜ ਰੁਪਏ, ਦੂਸਰੇ ਸਾਲ 44,000, 44,000, ਦੂਸਰੇ ਸਾਲ 44,000 ਤੋਂ ਉੱਤੇ। ਮਤਲਬ ਕਿ ਇਹਨਾਂ ਲੋਕਾਂ ਨੇ ਬੌਂਡਸ ਦੇ ਕਰਜ਼ੇ ਲਏ ਆ, ਸਮਝੋ, ਇਹਨਾਂ ਲੋਕਾਂ ਨੇ ਹੋਰ ਲੋਨਸ ਲਏ ਆ। ਔਰ ਸਭ ਤੋਂ ਵੱਡੀ ਜਿਹੜੀ ਸ਼ਰਮਨਾਕ ਗੱਲ ਹੈ, ਜਿਹੜੀ ਕਿ ਸਾਰੀਆਂ ਹੱਦਾਂ ਤੋੜਦੀ ਹੈ, ਜਿਹੜੀ ਕਿ ਇਹ ਇਸਤਕਬਾਲ ਕਰਦੀ ਹੈ ਕਿ ਪੰਜਾਬ ਰੌਕ ਬਾਟਮ ਹੈ ਫਾਈਨੈਂਸਸ ਦੇ ਮਾਮਲੇ 'ਚ, ਰੌਕ ਬਾਟਮ। ਹਿੰਦੁਸਤਾਨ 'ਚ ਜਿਹੜਾ ਸੂਬਾ ਨੰਬਰ 1 ਸੀ, ਉਹ ਰੌਕ ਬਾਟਮ ਹੈ। ਡੈਟ ਜੀਡੀਪੀ ਰੇਸ਼ੋ ਦਾ ਜਿੱਥੇ ਤੱਕ ਉਹ ਹੈ ਨਾ, ਤੇ ਆਰਬੀਆਈ ਕਹਿੰਦਾ ਹੈ ਵੀ that GDP ratio ਦੀ 33% ਤੋਂ ਉੱਤੇ ਤੁਸੀਂ ਕਰਜ਼ ਨਹੀਂ ਲੈ ਸਕਦੇ। ਤੇ ਜੇ ਤੁਹਾਡੀ ਇਨਕਮ ਇੰਨੀ ਹੈ ਤੇ ਖਰਚੇ ਇੰਨੇ ਹੈ, ਉਹਨੂੰ ਆਪਾਂ ਕਹਿੰਦੇ ਫਿਸਕਲ ਡੈਫਿਸਿਟ, ਤੇ ਉਹ 3.5% ਜੀਡੀਪੀ ਜਿੰਨੀ ਹੈ, ਉਸ ਤੋਂ ਵੱਧ ਨਹੀਂ ਲੈ ਸਕਦੇ। ਹਜ਼ੂਰ, ਇਹਨਾਂ ਲੋਕਾਂ ਦੀ ਬੇਸ਼ਰਮੀ ਦੇਖੋ। ਇਹਨਾਂ ਨੇ Punjab Responsibility and Budget Management ਦੀ ਅਮੈਂਡਮੈਂਟਾਂ ਕੀਤੀਆਂ ਦੋ, ਵੀ ਹੁਣ ਸਾਨੂੰ ਜਿੰਨਾ ਮਰਜ਼ੀ ਕਰਜ਼ਾ ਲਈਏ ਅਸੀਂ। ਇਹ ਕਿਸੇ ਨੂੰ ਨਹੀਂ ਦੱਸਦੇ, ਮੈਂ ਕਹਿ ਰਿਹਾ ਤੁਹਾਨੂੰ। ਆ ਦੇਖੋ, The Punjab Responsibility and Budget Management Amendment 2023 ਕੀ ਕਹਿ ਰਹੇ ਆ? Shamelessly mentions unforeseen demands of state government arising out of internal disturbance or such other exceptional grounds to enhance their loan limit and debt to GDP ratio as specified by the Finance Commission of India. ਇਹਨੂੰ ਤੋੜਦੇ ਹਾਂ ਅਸੀਂ, ਜਿੰਨਾ ਮਰਜ਼ੀ ਕਰਜ਼ਾ ਚੁੱਕੀਏ। ਤੇ ਵਾਪਸ ਕੌਣ ਕਰੂ? ਤੁਹਾਡਾ ਭਾਈਆ ਜਾਂ ਪੰਜਾਬ ਦੇ ਲੋਕ? ਕੌਣ ਵਾਪਸ ਕਰੂ? ਸਰ, ਮੈਂ ਤੁਹਾਨੂੰ ਅੱਜ ਕਹਿ ਰਿਹਾ, ਲਿਖਿਓ ਡਟ ਕੇ। ਤੇ ਇਹਨੂੰ ਇਹ ਤਾਂ ਹੀ ਬੋਲਦਾ ਨਹੀਂ ਇਹਨਾਂ ਗੱਲਾਂ ਤੇ, ਕਿਉਂਕਿ ਇਹਦੇ ਕੋਲ ਜਵਾਬ ਹੈ ਨਹੀਂ।
कितना परसेंट है सर?
कितना?
जीएसडीपी का कुल कितना कर्ज है?
जी, देखो, पहले debt to GDP punjab का हाईएस्ट है, अब 52 के करीब है, 60 पे श्रीलंका है। सर, देखो तो सही कि मैं आपको समझाता हूं कि किस तरीके से कर्जा बढ़ रहा है। देखिए, जब ये आए तो मैं कंफर्म करता हूं, 285, 282 था, 280, 280, 2,80,000 ਕਰੋੜ ਰੁਪਇਆ ਕਰਜ਼ਾ ਥਾ ਸਰ। ਇਹ ਕਿੰਨੇ ਸਾਲਾਂ 'ਚ? ਇਹ 24 ਤੋਂ 25 ਸਾਲਾਂ ਦੇ ਵਿੱਚ, 1998 ਤੋਂ ਸ਼ੁਰੂ ਹੋਇਆ। In 25 years the loan on Punjab was 2 lakhs 80,000 crores. Sir, ਇਹ ਆਪਣੇ 5 ਸਾਲਾਂ ਦੇ ਵਿੱਚ 2.5 ਲੱਖ ਕਰੋੜ ਦਾ ਕਰਜ਼ਾ ਚੜਾ। That is financial emergency by any standards.
ਮਤਲਬ ਇਹ ਲੋਕ ਵਾਪਸ ਕਰਨਗੇ, ਇਹਨਾਂ ਨੇ ਵਾਪਸ ਨਹੀਂ ਕਰਨਾ। ਤੁਸੀਂ ਦੇਖੋ ਕਿ ਅੱਜ ਜਿਹੜਾ ਡੈਟ ਹੈ, ਤੁਸੀਂ ਦੇਖੋ ਪਹਿਲੇ ਸਾਲ ਦਾ, ਮੈਂ ਜਿਹੜੀ ਪਿਛਲੀ ਪ੍ਰੈਸ ਕਾਨਫਰੰਸ ਕੀਤੀ ਸੀ ਉਹ ਬਜਟ ਤੋਂ ਇੱਕ ਦਿਨ ਪਹਿਲਾਂ। All these are concealed, they have concealed more and revealed less. ਇਸੇ ਤਰ੍ਹਾਂ ਇਹ ਲੋਕਾਂ ਦਾ ਬੇਵਕੂਫ ਬਣਾਉਂਦੇ ਆ, ਇਹ ਦੱਸਦੇ ਹੀ ਨਹੀਂ।
Can you please elaborate the figures again?
Yes,
25 lakh ਤੋਂ ਹੁਣ ਕਿੰਨਾ ਵੱਧ ਗਿਆ?
ਇੱਕ ਮਿੰਟ। 25 ਸਾਲਾਂ 'ਚ, 98 ਤੋਂ ਲੈ ਕੇ 2022 ਚ, ਠੀਕ ਹੈ, 24-25 ਸਾਲਾਂ ਦੇ ਵਿੱਚ ਪੰਜਾਬ ਦੇ ਉੱਤੇ ਕਰਜ਼ਾ 2,80,000 ਕਰੋੜ। congress ਦੀ ਸਰਕਾਰ ਐਂਡ ਦੇ ਵਿੱਚ 20,000 ਕਰੋੜ ਸਾਲ ਦਾ ਚੜਾਉਂਦੀ ਸੀ ਤੇ ਅਕਾਲੀ ਦਲ 15,000। ਲਾਸਟ ਸਾਲ ਦੇ ਵਿੱਚ ਉਹ 32,000 ਕਰੋੜ ਚੜਾ ਗਏ ਸੀਗੇ ਸਾਨੂੰ ਮਾਰਨ ਲਈ, ਇੰਟੈਂਸ਼ਨਲੀ ਮੋਟਿਵ। ਫਿਰ ਵੀ 1.5 ਲੱਖ ਕਰੋੜ ਸੀ ਉਹਨਾਂ ਦਾ, ਠੀਕ ਹੈ ਜੀ। 180 ਉਹਨਾਂ ਦੇ ਹੋਇਆ ਤੇ 5 ਸਾਲਾਂ 'ਚ 20-20 ਹਜ਼ਾਰ ਕਰੋੜ ਚ ਆ ਕੇ 280 ਸਾਡਾ ਹੋਇਆ। ਇਹ 2 ਸਾਲਾਂ 'ਚ 91,000 ਕਰੋੜ ਇਹਨਾਂ ਦੀ ਆਪਦੀ ਉਹ ਹੈ, 2 ਸਾਲਾਂ 'ਚ 91,000 ਕਰੋੜ। ਤੁਸੀਂ ਜੇ 45,000 ਕਰੋੜ ਰੁਪਈਆ ਵੀ ਲਾਓ ਤੇ ਉਹਦੇ ਉੱਤੇ ਐਸਕੇਲੇਸ਼ਨ ਲਾਓ, 2.5 ਲੱਖ ਕਰੋੜ ਰੁਪਈਆ ਸਰ ਇਹ 5 ਸਾਲਾਂ 'ਚ ਚੜਾ ਦੇਣਗੇ। ਇਹ ਬਦਲਾਵ ਕਰਨਾ ਸੀ, ਇਹ ਬਦਲਾਵ ਹੈ। ਮੈਂ ਗਵਰਨਰ ਸਾਹਿਬ ਨੂੰ ਕਹਿ ਕੇ ਆਇਆ ਵੀ ਇਹਨੂੰ ਸਵਾਲ ਪੁੱਛਣ ਔਰ ਇਹ ਲੋਕਾਂ ਨੂੰ ਜਵਾਬ ਦੇਵੇ, ਔਰ ਇਹ ਕਹਿ ਕੇ ਆਇਆ, we have demanded an independent audit of evaluation, independent audit of evaluation through financial experts. ਮੈਂ ਸਰਦਾਰ ਰਣਜੀਤ ਸਿੰਘ ਘੁੰਮਣ ਸਾਹਿਬ, ਜਿਹੜੇ ਪ੍ਰੋਫੈਸਰ ਆਫ ਐਮੀਨੈਂਸ ਨੇ, ਜਿਨ੍ਹਾਂ ਨੇ ਇਹਨਾਂ ਨੂੰ ਫੋਰਵਾਰਨ ਕੀਤਾ, ਉਹਨਾਂ ਦੀਆਂ ਚਿੱਠੀਆਂ ਨਾਲ ਲਾ ਕੇ ਆਇਆ ਮੈਂ, ਜਿਨ੍ਹਾਂ ਨੇ ਫਾਈਨਾਂਸ ਕਮਿਸ਼ਨ ਦੀ ਜਿਹੜੀ 73rd amendment, 74th amendment, ਵੀ ਜੀ ਆਹ ਕਾਰਪੋਰੇਸ਼ਨਾਂ ਨੂੰ ਦੇਣਾ, ਪੰਜੀ ਹੈ ਨਹੀਂ ਦੇਣ ਨੂੰ, ਵੀ ਆਹ ਕਾਰਪੋਰੇਸ਼ਨਾਂ ਨੂੰ ਇਦਾਂ ਪੈਸੇ ਦੇਣੇ ਆ, ਆਹ ਸਰਪੰਚਾਂ ਨੂੰ ਇਦਾਂ ਪੈਸੇ ਦੇਣੇ ਆ। ਉਹ ਤਾਂ ਕਹਿੰਦਾ ਹੁੰਦਾ ਸੀ ਪੱਟੂ, 25,000 ਰੁਪਈਆ ਸਰਪੰਚ ਨੂੰ ਤੇ 10-10 ਹਜ਼ਾਰ ਰੁਪਈਏ ਪੰਚਾਂ ਨੂੰ। ਹਾਂਜੀ, ਇਹ ਉਹਨਾਂ ਦੀਆਂ ਰეკਮੈਂਡੇਸ਼ਨਾਂ ਨੇ ਜਿਹੜੀਆਂ ਓਪਨਲੀ ਫਲਾਊਟਡ ਨੇ ਸਰ, ਇਹ ਨਾਲ ਅਟੈਚ ਨੇ। ਮੈਂ ਗਵਰਨਰ ਸਾਹਿਬ ਨੂੰ ਕਹਿ ਕੇ ਆਇਆ, ਮੈਂ ਕਿਹਾ this is already irreparable damage and financial emergency. ਇਹਦਾ ਰਿਜ਼ਲਟ ਕੀ ਆਉਂਦਾ? ਇਹਦਾ ਰਿਜ਼ਲਟ ਆਉਂਦਾ ਹੈ ਕਿ ਪੰਜਾਬ ਦੇ ਲੋਕ ਸਾਰੇ ਇਹ ਪੈਸੇ ਮੋੜਨਗੇ, ਇਨਡਾਇਰੈਕਟ ਟੈਕਸਸ ਮੋੜ ਨਹੀਂ ਸਕਦੇ। ਉਹ ਜਿਹੜੇ ਇਨਡਾਇਰੈਕਟ ਟੈਕਸ ਵੀ ਨੇ, ਉਹ 67,000 ਕਰੋੜ ਰੁਪਏ ਹੋ ਗਏ ਸੀ, ਅਗਲੇ ਸਾਲ 75 ਹੋਣਗੇ। ਲੂਣ ਤੇ, ਤੇਲ ਤੇ, ਐਕਸਾਈਜ਼ ਡਿਊਟੀ ਤੇ, ਇਹ ਕਹਿੰਦੇ ਜੀ ਉਹ ਤਾਂ ਸੈਂਟਰ ਲਾਉਂਦਾ। ਕਿਉਂ? ਅੱਧੇ ਤੁਸੀਂ ਕਹਿੰਦੇ ਨਹੀਂ? ਜੇ ਸਰਵਿਸ ਟੈਕਸ ਹੁੰਦਾ, ਅੱਧੇ ਤੁਸੀਂ ਲੈਂਦੇ ਹੋ। ਜੀਐਸਟੀ ਹੁੰਦੀ ਹੈ ਤਾਂ ਤੁਸੀਂ ਅੱਧੇ ਲੈਂਦੇ ਹੋ। ਹਰ ਚੀਜ਼ 'ਚ ਤੁਹਾਡਾ ਸ਼ੇਅਰ ਹੈ, ਤੁਸੀਂ ਵਾਪਸ ਲੈਂਦੇ ਹੋ, ਨਹੀਂ ਤਾਂ ਚੀਕਾਂ ਮਾਰਦੇ ਹੋ ਉੱਚੀ ਉੱਚੀ। ਹਾਂਜੀ, ਇਹ ਤੁਸੀਂ ਲੈਂਦੇ ਹੋ। ਇਹਦਾ ਰਿਜ਼ਲਟ ਬ੍ਰੋਕਨ ਪ੍ਰੋਮਿਸਸ।
ਕਿ ਜੋ ਸੁਪਨੇ ਦਿਖਾਏ ਸੀ, ਜੋ ਮਾਇਆ ਜਾਲ ਬੁਣਿਆ ਸੀ, ਮਾਇਆ ਜਾਲ ਹੁੰਦਾ ਨਾ ਕਿ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਉਹ ਕਿਸ ਤਰ੍ਹਾਂ ਜਾਲ 'ਚ ਫਸਦਾ। ਇਹ ਤੇ ਉਹ ਉਸ ਹਾਲਾਤ ਦੇ ਵਿੱਚ ਨੇ। ਸਭ ਤੋਂ ਪਹਿਲਾ ਮਾਇਆ ਜਾਲ ਕਿ ਅਸੀਂ ਫਾਈਨੈਂਸ਼ੀਅਲੀ ਸਫੀਸ਼ੀਐਂਟ ਹੋ ਜਾਵਾਂਗੇ। ਇਹਨਾਂ ਦਾ ਸੁਪਰੀਮੋ ਕੇਜਰੀਵਾਲ 54,000 ਕਰੋੜ ਰੁਪਏ ਕਹਿੰਦਾ ਮੈਂ ਜੇਲ੍ਹ 'ਚ ਪਾ ਕੇ ਚੱਲਿਆ ਪਹਿਲੇ ਮਹੀਨੇ। 54,000 ਕਰੋੜ ਰੁਪਏ 34 ਬਜਟ ਚੋਂ, 20,000 ਸੈਂਟ ਚੋਂ। ਕਿੱਥੇ ਨੇ ਬਈ? ਹੋ ਗੁਰੂ ਦੱਸ, ਮੈਂ ਪੁੱਛਦਾ, ਭੱਜਦੇ ਹੋ, ਜਵਾਬ ਦਿੰਦੇ ਹੋ ਸੰਤਰਿਆਂ ਦਾ, ਇਹੋ ਜਿਹੇ ਸਵਾਲਾਂ ਦਾ ਜਵਾਬ ਦੇਣਾ। ਮੈਂ ਪੁੱਛਦਾ ਤੈਨੂੰ, 1000 ਰੁਪਈਆ ਟੂ ਵੂਮਨ, ਉਹ ਤੁਸੀਂ ਬੇਇੱਜ਼ਤੀ ਕਰਦੇ ਹੋ ਉਹਨਾਂ ਦੀ। ਕਿੰਨੇ ਸਾਲ ਹੋ ਗਏ ਹੋਏ ਹੈਂ? 36,000 ਟੀਚਰਸ। ਹਰੀ ਸਿਆਹੀ ਕਿੱਥੇ ਆ? ਹਰੀ ਸਿਆਹੀ ਮੁੱਕੀ, ਮੈਂ ਦੇ ਦੇਣਾ। ਹੈਂ, ਕਹਿੰਦੇ ਜੀ ਐਤਕੀ 9000 9000 ਨੂੰ ਅਸੀਂ ਨੌਕਰੀ ਦੇ, 8000 ਰਿਟਾਇਰ ਹੋ ਗਏ। ਹਾਂਜੀ, ਮਨਰੇਗਾ ਦਾ ਡਬਲ ਮੰਗ ਰਹੇ ਹੁਣ ਕਿਸਾਨ ਕਿ ਜੀ 400 ਸਰਦਾ ਨਹੀਂ ਲੇਬਰ ਲੂਬਰ ਨੂੰ, ਤੁਸੀਂ ਸਾਨੂੰ 800 ਦਿਓ। ਠੀਕ ਹੈ? ਇਹਨਾਂ ਤੋਂ ਜਿਹੜਾ ਪਿਛਲਾ ਮਨਰੇਗਾ ਉਹਦੇ 35% ਦਿੱਤਾ ਨਹੀਂ ਗਿਆ। ਓਲਡ ਪੈਨਸ਼ਨ ਸਕੀਮ ਅਨਾਉਂਸ ਕਰਤੀ ਪਿਓ ਵਾਲੀ, ਕੈਬਨਿਟ 'ਚ ਪਾਸ ਕਰਤੀ। ਉਹ ਵਾਹ ਤੇਰੇ, ਉਹ ਵਾਹ ਤੇਰੇ ਫਰੇਬੀ ਆਦਮੀ ਹੈਂ, ਪੱਲੇ ਨਹੀਂ ਧੇਲਾ ਕਰਦੀ ਮੇਲਾ ਮੇਲਾ। ਸਾਹਮਣੇ ਆ ਕੇ ਖੜਨਾ ਸਿੱਧੂ ਦੇ ਤੇ ਵੱਟ ਦੇਉਂ ਕੱਢ, ਗੱਠ ਬੰਨ੍ਹ ਕੇ ਸਿੱਟ ਦੂੰ। ਚੀਫ ਮਿਨਿਸਟਰ ਸਾਹਿਬ, ਹੈਂ, ਚੁਟਕਲੇ ਸੁਣਾਏਗਾ? ਇਹ ਚੁਟਕਲਿਆਂ ਨਾਲ ਉੱਤਰ ਦੇ ਇਹਦਾ, ਦੇ ਨਾ ਉੱਤਰ। ਓਲਡ ਪੈਨਸ਼ਨ ਸਕੀਮ ਹਲੇ ਤੱਕ ਜਿਹੜੇ ਬੰਦੇ ਫੁੱਲ ਸੁੱਟਦੇ ਹੁੰਦੇ ਸੀ ਇਹਨਾਂ ਤੇ, ਇੱਟਾਂ ਮਾਰਦੇ ਹੋ। ਜਿੱਥੇ ਜਾਂਦਾ ਉੱਥੇ 1200 ਬੰਦੇ ਉਹਨਾਂ ਨੂੰ ਐਡਰੈਸ ਕਰਦਾ। ਹਾਂਜੀ, ਜਿਹੜੇ ਪਿੰਡ ਨੇ ਉਹ ਅਸਲਾ ਜ਼ਬਤ ਕਰਾਉਂਦੇ ਆ ਪਹਿਲਾਂ। ਇਹ ਨਹੀਂ ਦੱਸਦਾ ਵੀ 6 ਲੱਖ ਦਾ ਜਹਾਜ਼ ਜਿਹੜਾ ਢੂਈ ਥੱਲੇ ਲੈ ਰੱਖਿਆ, ਉਹ ਕਿੰਨੀ ਕੀਮਤ ਹੈ ਭਾਈ ਉਹਦੀ। ਤੁਹਾਡੀ ਕਿਹੜੀ ਅਕਾਊਂਟੇਬਿਲਿਟੀ ਹੈ? ਤੁਹਾਡੀ ਕਿਹੜੀ ਟਰਾਂਸਪੇਰੈਂਸੀ ਹੈ? ਇਹ ਲੋਕਾਂ ਦੇ ਪੈਸੇ ਨੇ, ਤੇਰੇ ਨਹੀਂ ਹੈਗੇ ਮਿੱਤਰਾ। ਤੇ ਮੈਂ ਲੋਕਾਂ ਦੇ ਪੈਸੇ, ਮੇਰਾ ਤੇਰੇ ਨਾਲ ਕੋਈ ਉਹ ਨਹੀਂ ਹੈ, ਠੀਕ ਹੈ? ਤੂੰ ਦੱਸ ਵੀ ਇਹ ਲੋਕਾਂ ਦੇ ਪੈਸੇ ਹਨ ਜਿਹੜੇ ਤੂੰ ਖਰਚ ਰਿਹਾ? ਤੂੰ ਤਾਂ ਪੱਤਰੇ ਵਾਹ ਕੇ ਪਾਰ ਜਾਏਗਾ, ਲੋਕ ਪੈਸੇ ਦਿੰਦੇ ਫਿਰਨਗੇ, ਫਾਈਨੈਂਸ਼ੀਅਲ ਐਮਰਜੈਂਸੀ ਲੋਕ ਭੁਗਤਦੇ ਫਿਰਨਗੇ। ਸਭ ਤੋਂ ਵੱਧ ਜਵਾਕ ਜੰਮਦਾ ਨਾ ਤੇ 1.25 ਲੱਖ ਕਰੋੜ, 1.25 ਲੱਖ ਦਾ ਕਰਜ਼ਾ ਉਹਦੇ ਸਿਰ ਤੇ ਹੈ ਪੰਜਾਬ 'ਚ। ਜਿਹੜਾ ਸਟੇਟ ਨੰਬਰ 1 ਤੇ ਉੱਤੇ ਹੁੰਦਾ ਸੀਗਾ ਪਰ ਕੈਪੀਟਾ ਇਨਕਮ 'ਚ, ਅੱਜ 15,000 ਰੁਪਏ ਮਹੀਨਾ ਕਮਾ ਰਿਹਾ। ਬਾਹਰ ਕਿਉਂ ਜਾਂਦੇ ਆ? ਉੱਥੇ 5 ਲੱਖ ਰੁਪਏ ਮਹੀਨਾ ਕਮਾਉਂਦੇ ਆ, 7 ਲੱਖ ਰੁਪਏ ਮਹੀਨਾ ਕਮਾਉਂਦੇ ਆ ਜਿਹੜੇ ਟਰਾਲੇ ਚਲਾਉਂਦੇ। ਹਾਂਜੀ, ਤੁਸੀਂ ਦੇਖੋ, ਟੀਏਡੀਏ ਫਾਈਨਾਂਸ ਕਮਿਸ਼ਨ ਦਾ ਦਿੱਤਾ ਇਹਨਾਂ ਨੇ, ਗਾਲਾਂ ਕੱਢਦੇ ਆ। ਪ੍ਰੋਫੈਸਰ ਟੰਕੀਆਂ ਤੇ, ਹਰ ਬੰਦਾ ਧਰਨੇ ਦੇ ਉੱਤੇ। ਹਾਂਜੀ, ਪੈਨਸ਼ਨਾਂ ਖੋਹ ਲਈਆਂ ਲੋਕਾਂ ਦੀਆਂ।
ਪੈਨਸ਼ਨਾਂ ਖੋਹ ਲੀਆਂ, ਮੈਂ ਸਾਰਾ ਲਿਖਿਆ ਇਹਦੇ ਚ ਟਿਕਾ ਕੇ। ਫਿਰ ਤੂੰ ਕਹਿੰਦਾ ਸੀਗਾ ਸ਼ੇਖ ਚਿੱਲੀ ਵਾਲਾ ਵਾਅਦਾ ਤੇਰਾ, ਸ਼ੇਖ ਚਿੱਲੀ ਵੀ ਮਾਤ ਕਰਤਾ ਮਿੱਤਰਾ ਤੂੰ। ਤੂੰ ਸਭ ਤੋਂ ਵੱਡਾ ਸ਼ੇਖ ਚਿੱਲੀ ਦਾ ਧਰਮ, ਉਹ ਕਹਿੰਦੇ ਨੇ ਝੰਡਾ ਬਰਦਾਰ ਹੈ। 23 ਫਸਲਾਂ ਤੇ ਐਮਐਸਪੀ 5 ਮਿੰਟਾਂ 'ਚ ਆਇਤਾ ਆਇਤਾ ਆਇਤਾ। ਦੁਰ ਫਿੱਟੇ ਮੂੰਹ ਉਹ ਤੁਹਾਡੇ ਸਰਕਾਰ ਚਲਾਉਣ ਵਾਲਿਆਂ ਦੇ। ਤੁਹਾਡੇ ਨਾਲੋਂ ਵੱਡੇ ਅਨਾੜੀ ਨਹੀਂ ਦੇਖੇ ਮੈਂ ਧਰਤੀ ਤੇ। ਹੁਣ ਦੇ ਜਵਾਬ। ਦੋ ਫਸਲਾਂ ਚੱਕਦੀ ਹੈ ਸੈਂਟਰ ਦੀ ਸਰਕਾਰ 75,000 ਕਰੋੜ ਰੁਪਏ। ਵੀ ਤੂੰ ਉਹਨਾਂ ਨੂੰ ਇਹ ਕਹਿ ਵੀ ਐਸੈਂਸ਼ੀਅਲਸ ਜਿਹੜੇ ਨੇ, ਤੂੰ ਕਹਿ ਦਾਲਾਂ ਚੱਕਾਂਗੇ ਅਸੀਂ। ਕਿਹੜੀ ਦਾਲ ਚੱਕੀ ਹੈ ਦੱਸ? ਮੱਕੀ ਅੱਧੇ ਰੇਟ ਤੇ ਨਹੀਂ ਚੱਕੀ ਹੈਗੀ। ਤੂੰ ਉਹਨਾਂ ਨੂੰ ਕਹਿ ਐਸੈਂਸ਼ੀਅਲਸ ਤੇ ਸਾਨੂੰ ਤੁਸੀਂ ਵਰਤਿਆ ਭਾਈ, ਸਟੇਟ ਨੂੰ ਵਰਤਿਆ, ਤੁਸੀਂ ਸਾਨੂੰ ਇੰਨਾ ਕਹੋ ਦਿਓ ਕਿ ਆਇਲ ਸੀਡ ਤੁਸੀਂ ਇੰਪੋਰਟ ਕਰਦੇ ਹੋ। 1,75,000 ਕਰੋੜ ਰੁਪਏ ਦੇ ਆਇਲ ਸੀਡ ਇੰਡੀਆ ਇੰਪੋਰਟ ਕਰਦਾ ਹੈ, ਦਾਲਾਂ ਇੰਪੋਰਟ ਕਰਦਾ ਹੈ। ਭਾਈ ਤੁਸੀਂ ਨਾ ਇੰਪੋਰਟ ਕਰੋ ਜੀ, ਸਾਤੋਂ ਲੈ ਲਓ, ਅਸੀਂ ਤੁਹਾਡੀ ਸੇਵਾ ਕੀਤੀ ਹੈ। ਦੋ ਤਿੰਨ ਤੇ ਜੇ ਕਿਸਾਨ ਵੀਰ ਨਹੀਂ ਮੰਨਦੇ, ਤੂੰ ਕਹੇ ਭਾਈ ਸਰਕਾਰ ਅਸੀਂ ਕਰਾਂਗੇ ਸੈਂਟਰ ਨਾਲ ਰਲ ਕੇ। ਕੀ ਕੀਤਾ ਤੁਸੀਂ? ਤੂੰ ਬੈਠ ਕੇ ਵਿੱਚ ਆਪਣੀਆਂ ਵੋਟਾਂ ਖਾਤਰ ਪੰਜਾਬ ਜਾਵੇ ਢੱਠੇ ਖੂਹ 'ਚ, ਤੁਹਾਡਾ ਵੋਟ ਬੈਂਕ ਪੋਲਿਟਿਕਸ ਸਹੀ ਰਹੇ। ਤੂੰ ਕੰਟਰੈਕਟ ਫਾਰਮਿੰਗ ਨੂੰ ਤੋਰ ਰਿਹਾ, ਉਹਨਾਂ ਨੂੰ ਗੁਲਾਮ ਬਣਾ ਰਿਹਾ ਵੀ ਮੈਨੂੰ ਵੋਟਾਂ ਪਾ ਦਿਓ। ਤੂੰ ਜਿੱਤ ਕੇ ਵੀ ਸਭ ਤੋਂ ਵੱਡਾ ਹਾਰਿਆ ਹੋਇਆ ਬੰਦਾ। ਤੈਨੂੰ ਲੋਕ ਇਹੋ ਜਿਹਾ ਪੜ੍ਹਨੇ ਪਾਉਣਗੇ। ਮੱਛੀ ਮਾਰਕੀਟ ਬਣਾਤੀ ਤੁਸੀਂ, ਲੈਜਿਸਲੇਚਰ ਦੀ ਗਰਿਮਾ ਖਤਮ ਕਰਤੀ ਤੁਸੀਂ। ਤੇਰਾ ਮੁੰਡਾ ਹੈ, ਤੇਰੀ ਬੀਬੀ ਹੈ, ਤੂੰ ਸਮਗਲਰ ਹੋਏ, ਤੂੰ ਫਲਾਨਾ, ਇਹਦਾ ਪੰਜਾਬ ਕਿੱਦਾਂ ਉੱਤੇ ਆਊ ਓਏ? 17 ਐਡਜਰਨਮੈਂਟਸ। ਕਿੰਨੀਆਂ ਐਡਜਰਨਮੈਂਟ ਹੈ ਕਾਕਾ? 17 adjournments. What is the one policy that you have framed with budgetary allocations? Policy ਨਾਲ ਹੀ ਆਊ ਪੰਜਾਬ ਉੱਤੇ। ਦੱਸ ਕਿਹੜੀ ਕਿਹੜੀ ਪਾਲਿਸੀ ਬਣਾਈ ਹੈ ਤੂੰ? ਤੁਹਾਡੇ ਕੋਲ ਐਗਰੀਕਲਚਰ ਦੀ ਪਾਲਿਸੀ ਨਹੀਂ ਹੈ, ਕਿਉਂਕਿ ਬਜਟ 13,000 ਕਰੋੜ ਦਾ, 9000 ਤੋਂ ਉੱਤੇ ਸਬਸਿਡੀਆਂ ਨੇ, 3000 ਕਰੋੜ ਰੁਪਈਆ ਤਨਖਾਹਾਂ ਨੇ। ਫੜ ਲਓ ਪੂੰਛ ਹੈਂ। ਇਹ ਪੜ੍ਹੇ ਲਿਖੇ ਬੰਦੇ ਦਾ ਜਵਾਬ ਦੇ, ਲੋਕਾਂ ਦਾ ਮੂਰਖ ਬਣਾਉਣਾ ਬੰਦ ਕਰ। ਹੈਂ, ਤੂੰ ਤਾਂ ਉਹ ਜਵਾਬ ਨਹੀਂ ਦੇ ਸਕਿਆ ਵੀ ਤੂੰ ਮੇਰੇ ਕੋਲ ਆਇਆ ਸੀ ਆਫਰ ਲੈ ਕੇ। ਲੋਕਾਂ ਨੂੰ ਤਾਂ ਉਂਗਲਾਂ ਚੱਕਦਾ, ਕਿਸੇ ਨੂੰ ਭਾਜਪਾ ਕਹਿੰਦਾ, ਕਿਸੇ ਤੇ ਹੋਰ ਉਂਗਲ ਚੱਕਦਾ। ਫਿਰ ਦੇ ਕਾਰਵਾਈ ਕਰ, ਅੰਦਰ ਦੇ ਦੇ। ਕੌਣ ਰੋਕਦਾ ਤੈਨੂੰ? ਉਗਰਾਹੀਆਂ ਕਰਨੀ ਹੈ? ਹੈਂ? ਜਿਹੜਾ ਲੈਜਿਸਲੇਟਿਵ ਡਿਸਫੰਕਸ਼ਨ ਹੈ, ਲੈਜਿਸਲੇਚਰ ਦੀ ਗਰਿਮਾ ਖਤਮ ਹੋ ਚੁੱਕੀ ਹੈ। ਵਿਧਾਨ ਸਭਾ ਦੇ ਲੋਕਾਂ ਨੂੰ ਇਹੀ ਨਹੀਂ ਪਤਾ ਵੀ ਐਮਐਲਏ ਹੁੰਦਾ ਕੀ ਹੈ। ਐਮਐਲਏ ਕਾਨੂੰਨ ਬਣਾਉਣ ਵਾਸਤੇ ਹੈ, ਗੱਦੇ ਚੈੱਕ ਕਰਨ ਵਾਸਤੇ ਨਹੀਂ, ਪ੍ਰਿੰਸੀਪਲ ਚੈੱਕ ਕਰਨ ਵਾਸਤੇ ਨਹੀਂ, ਵਾਈਸ ਚਾਂਸਲਰ ਚੈੱਕ ਕਰਨ ਵਾਸਤੇ ਨਹੀਂ ਹੁੰਦਾ। ਉਹਦਾ ਦਰਜਾ ਚੀਫ ਸੈਕਟਰੀ ਤੋਂ ਉੱਚਾ ਹੁੰਦਾ ਹੈ। ਨਾਚ ਨਾ ਜਾਣੇ ਆਂਗਣ ਟੇਢਾ। ਤੁਹਾਡਾ ਤਾਂ ਆਂਗਣ ਵੀ ਟੇਢਾ ਨਹੀਂ ਹੈ, ਤੁਸੀਂ ਤਾਂ ਅਨਾੜੀ ਹੋ, ਅਨਾੜੀ ਟੱਕਰ ਗਏ ਪੰਜਾਬ ਨੂੰ। ਲੜੂੰਗਾ, ਅੰਤ ਤੱਕ ਲੜੂੰਗਾ। ਤੂੰ ਜਵਾਬਾਂ ਤੋਂ ਭੱਜਦਾ ਰਹਿ, ਮੇਰੇ ਤੋਂ ਕਦ ਤੱਕ ਭੱਜੇਗਾ? ਭਾਗ ਭਗਵੰਤ ਮਾਨ ਭਾਗ, ਕੇ ਜਨਤਾ ਆਤੀ ਹੈ, ਸਿੰਘਾਸਨ ਖਾਲੀ ਕਰ ਬੇਟਾ। ਤੂੰ ਕਹਿੰਦਾ ਨਾ ਜੱਜ, ਉਸੇ ਨਾਤੇ ਕਹਿ ਰਿਹਾ ਤੈਨੂੰ। ਹਾਂਜੀ, ਫਾਰਮਰਾਂ ਦੀ ਗੱਲ ਕਰਦੇ ਜੀ।
ਇਹ ਕੇਜਰੀਵਾਲ ਸਾਹਿਬ ਨੇ ਕਿਹਾ ਸੀ ਕਿ ਸਾਡੀ ਸਰਕਾਰ ਫਰਵਰੀ ਚ ਆਊ, ਮਾਰਚ ਦੇ ਬਾਅਦ ਇੱਕ ਵੀ ਫਾਰਮਰ ਸੁਸਾਈਡ ਨਹੀਂ ਕਰੂ। ਦੇਖੋ ਕਿੱਡੇ ਕਿੱਡੇ ਝੂਠ ਮਾਰ ਕੇ ਭੱਜ ਲਏ ਇਹ ਲੋਕ। ਲਾਅ ਐਂਡ ਆਰਡਰ ਐਸੀ ਕੰਮ ਕਰਾਂਗੇ ਵੀ ਸ਼ਾਂਤੀ ਕਾਇਮ ਕਰ ਦਿਆਂਗੇ, ਉਹ ਇਸ ਤੋਂ ਵੱਡੀ ਭ੍ਰਾਂਤੀ ਹੈ। ਕਿਉਂਕਿ ਤੁਸੀਂ ਮਾਫੀਆ ਚਲਾ ਰਹੇ ਹੋ, ਕਿਉਂਕਿ ਤੁਸੀਂ ਰੇਤੇ ਦੀ ਟਰਾਲੀ 23,000 ਰੁਪਏ ਦੀ ਵੇਚ ਰਹੇ ਹੋ, ਜਿਹੜੀ ਚਰਨਜੀਤ ਚੰਨੀ ਦੇ ਟਾਈਮ ਦੇ ਉੱਤੇ 3000 ਦੀ ਵਿਕਦੀ ਸੀ। ਕਿਉਂਕਿ ਤੁਸੀਂ ਸ਼ਰਾਬ ਦੀ ਸਮਗਲਿੰਗ ਕਰ ਰਹੇ ਹੋ, ਜਾਲੀ ਸ਼ਰਾਬ ਬਣਾ ਰਹੇ ਹੋ, ਐਕਸਾਈਜ਼ ਡਿਊਟੀ ਤੁਸੀਂ ਲੱਖਾਂ ਕਰੋੜ ਰੁਪਏ ਚੋਰੀ ਕਰ ਲਈ। ਦੱਸ, L1 ਦੇ ਲਾਇਸੈਂਸ ਕਿਹਨੂੰ ਦਿੱਤੇ ਆ ਭਗਵੰਤ? ਓਏ ਗੁਰੂ, ਦੇ ਜਵਾਬ, ਦੱਸ। ਅੱਟੀ ਸੱਟੀ ਕੀਤੀ ਹੈ ਨਹੀਂ? 13,000 ਕਰੋੜ ਰੁਪਏ, ਮੈਂ ਤੈਨੂੰ ਕਹਿੰਦਾ ਚੋਰ ਆ ਤੂੰ, ਠੋਕ ਕੇ। ਦੱਸ ਕਿਹਨੂੰ ਦਿੱਤੇ ਆ 13,000 ਕਰੋੜ ਰੁਪਏ ਨੇ? ਉਹ ਤਾਮਿਲਨਾਡੂ 45,000 ਕਰੋੜ ਰੁਪਏ ਕਿੱਥੋਂ ਕਮਾ ਲੈਂਦਾ ਮਿੱਤਰਾ? 2000 ਸੀ ਤੁਹਾਡੇ ਨਾਲ ਅੱਧੀ ਦਾਰੂ ਦੀ ਖਪਤ। 30,000 ਕਰੋੜ ਰੁਪਏ ਤੇਲੰਗਾਨਾ, 30 ਕਰਨਾਟਕਾ। ਤੁਹਾਡੇ ਸੁਰਖਾਬ ਦੇ ਪਰ ਲੱਗੇ ਹੋਏ ਕਿ ਤੁਸੀਂ ਵੇਚੀ ਜਾਓ ਪੰਜਾਬ ਨੂੰ, ਗਿਰਵੀ ਰੱਖੀ ਜਾਓ ਤੇ ਲੋਕਾਂ ਤੋਂ ਲੁਕੋਈ ਜਾਓ। ਨਹੀਂ ਕੀਤਾ ਸੀ ਸਰਦਾਰ ਰਣਜੀਤ ਸਿੰਘ ਘੁੰਮਣ ਨੇ ਤੈਨੂੰ ਰეკਮੈਂਡ, ਤੇਰੇ ਫਾਈਨਾਂਸ ਮਿਨਿਸਟਰ ਨੂੰ ਤੇ ਤੁਹਾਨੂੰ ਵੀ ਆਹ ਕੰਮ ਕਰੋ, ਇੱਥੋਂ ਜਨਰੇਸ਼ਨ ਹੋਊ ਫੰਡ ਦੀ। ਉਹ ਸਬਸਿਡੀਆਂ ਦਿਓ, ਮੈਂ ਸਬਸਿਡੀਆਂ ਦੇ ਹੱਕ 'ਚ ਹਾਂ, ਜ਼ਰੂਰ ਦਿਓ ਜਿਹੜੇ, ਪਰ ਅਨਟਾਰਗੇਟਡ ਸਬਸਿਡੀਆਂ ਨਾ ਦਿਓ। ਮੈਨੂੰ ਕੀ ਲੋੜ ਹੈ ਦੱਸ ਫਰੀ ਬਿਜਲੀ ਦੀ ਓਏ? ਇਹਨਾਂ ਨੂੰ ਕੀ ਲੋੜ ਹੈ? ਜਿਹੜੇ ਲੋਕ ਜ਼ਰੂਰਤਮੰਦ ਨੇ ਉਹਨਾਂ ਨੂੰ ਦਿਓ। ਤੁਸੀਂ ਆਪਣੀ ਵੋਟ ਬੈਂਕ ਪੋਲਿਟਿਕਸ ਚਮਕਾਉਣ ਲਈ ਅਨਟਾਰਗੇਟਡ ਸਬਸਿਡੀਆਂ ਦੇਈ ਜਾਂਦੇ ਹੋ। ਟਾਰਗੇਟਡ ਦਿਓ, ਜਿਹੜੇ ਕਮਜ਼ੋਰ ਨੇ ਉਹਨਾਂ ਨੂੰ ਚੱਕੋ। ਹਾਂਜੀ, 35% ਇਹ ਕਹਿੰਦੇ ਜੀ ਗਰੀਬ ਗੁਰਬਿਆਂ ਦੀ ਸਰਕਾਰ ਹੈ। ਸਾਡੀ ਇਕਨੋਮੀ 80% ਇਨਫਾਰਮਲ ਹੈ। ਕੋਈ 200 ਰੁਪਏ ਚਾਹ ਦੀ ਦੁਕਾਨ ਤੇ ਕਮਾਉਂਦਾ, ਕੋਈ ਦਿਹਾੜੀ ਕਰਦਾ। 250 ਤੋਂ ਲੈ ਕੇ 450 ਦੀ ਦਿਹਾੜੀ ਸੀ, ਸਪੈਸ਼ਲਾਈਜ਼ਡ, ਨਾਨ ਸਪੈਸ਼ਲਾਈਜ਼ਡ।